ਦੇ ਵਿੱਚ ਫਾਂਸੀ ਦੀ ਚੱਕੀ ਦੇ ਵਿੱਚ ਰੱਖਿਆ ਆ ਉਹ ਕਿਉਂਕਿ ਪ੍ਰਾਈਮ ਮਿੰისტਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਆ ਉਹ ਉਮਰ ਕੈਚ ਤਬਦੀਲ ਕਰ ਦਿੱਤੀ ਜਾਊਗੀ ਇਸ ਕਰਕੇ ਉਹ ਅੱਜ ਤੱਕ ਤਬਦੀਲ ਨਹੀਂ ਹੋਈ ਉਹਦੇ ਵਿੱਚ ਇੱਕ ਵੱਡੀ ਪਟੀਸ਼ਨ ਜਿਹਨੂੰ ਆਪਾਂ ਮਾਰਸੀ ਪਟੀਸ਼ਨ ਕਹਿੰਦੇ ਆ ਉਹ ਪਾਈ ਰਾਜਵਾਨਾ ਸਾਹਿਬ ਨੇ ਕਿਤੇ ਵੀ ਨਹੀਂ ਪਾਈ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਾਦਾ ਟ੍ਰਾਇਲ ਚੱਲਿਆ ਲੋਅਰ ਕੋਰਟ 'ਚ ਟ੍ਰਾਇਲ ਕੋਰਟ 'ਚ ਵੀ ਤੇ ਹਾਈ ਕੋਰਟ ਵਿੱਚ ਉਹ ਗਏ ਨਹੀਂਗੇ ਉਹਨਾਂ ਨੇ ਅੱਜ ਤੱਕ ਇੱਕੋ ਹੀ ਸਿੱਧਕ ਰੱਖਿਆ ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਇਹੋ ਹੀ ਗੱਲ ਉਹ ਕਹਿੰਦੇ ਮੈਂ ਕੋਰਟ 'ਚ ਕਹੀ ਆ ਸੋ ਇਸ ਕਰਕੇ ਉਹ ਪਟੀਸ਼ਨ ਪਾਈ ਸੀ ਅਸੀਂ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਿਹੜੀ 14 ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ ਇਨ ਬਿਟ ਵੀ ਨਹੀਂ ਦੋ ਵਾਰੀ ਪਹਿਲਾਂ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜਵਾਨਾ ਸਾਹਿਬ ਵੱਲੋਂ ਕਿਹੜੀ ਪਟੀਸ਼ਨ ਸੀ ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਾਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ ਮੈਂ ਨਹੀਂ ਪਾਈ ਉਹਦੇ ਤੇ ਫੈਸਲਾ ਦਿੱਤਾ ਜਾਵੇ ਤੇ 2022 ਦੇ ਵਿੱਚ ਉਹ ਜਿਹੜੀ ਰਿਸਪੋਜ਼ ਆਫ ਹੋਗੇ ਸੈਂਟਰ ਸਰਕਾਰ ਨੂੰ ਸਖਤ ਹਦਾਇਤ ਕੀਤੀ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਉਹ ਤੁਹਾਡਾ ਪਹਿਲਾਂ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰੇੋਂ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇਰ ਪਟੀਸ਼ਨ ਜਿਹੜੀ ਦੁਬਾਰਾ ਪਾਈ ਸੀ ਪੈਂਡਿੰਗ ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ ਉਹ ਮੈਂ ਬਾਅਦ ਚ ਅੱਜ ਨਹੀਂ ਮੈਂ ਬਾਅਦ ਉਹ ਨਾ ਜਰਜਾਰੀ ਕਰੂੰਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੇ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਾਓ ਤੇ ਮੈਂ ਤਾਂ ਕਹਿੰਦੇ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਤੇ ਮੈਂ ਉਸ ਦਿਨ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੁਣ ਵੀ ਉਹ ਨਹੀਂ ਡਟ ਕੇ ਕਿਹਾ ਮੈਂ ਤੁਹਾਡੇ মিডিਆ 'ਚ ਕਹਿ ਦਿਆਂ ਉਹ ਕਹਿੰਦੇ ਬਈ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ ਕਿਉਂਕਿ ਮੈਂ ਜੋ ਕੀਤਾ ਮੈਂ ਦਰੇੜਤਾ ਦੇ ਨਾਲ ਕੀਤਾ ਤੇ ਪਰ ਉਹ ਕਹਿੰਦੇ ਬਈ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਾਸਤਾ ਬੰਦ ਕਰਕੇ ਬੈਠੀ ਆ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ ਮੈਂ ਐਸਲੇ ਸਾਰੇ ਫ਼ਾਸਲੇ ਮਚਾ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਮਨੇ ਕਮੇਟੀ ਦੇ ਕਿ ਪਟੀਸ਼ਨ ਸਰਕਾਰ ਟਿਸਪੋਜ਼ ਆਫ ਨਹੀਂ ਕਰ ਰਹੀ ਭਾਈ ਰਾਜਵਾਨਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਕਿ ਤੁਸੀਂ ਲਾਂਬੇ ਹੋ ਜਾਓ ਫਿਰ ਸਰਕਾਰ ਜਾਣੇ ਤਾਂ ਮੈਂ ਜਾਣਾ ਪਰ ਕਿਉਂਕਿ ਸ਼ਾਮਨੀ ਗੁਰਦਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਬੁੱਢਾ ਦਲ ਬਾਬਾ ਵਿਧੀਚੰਦ ਦਲ ਤਰਨਾ ਦਲ ਤੇ ਸਾਡੀ ਸਤਕਾਰਤ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ ਕਾਰ ਸੇਵਾ ਵਾਲੇ ਮਹਾਪੁਰਸ਼ ਤੋਂ ਇਲਾਵਾ ਸਿੰਘ ਸਾਹਿਬਾਨ ਸੱਚਖੰਡ ਦੇ ਦੋ ਗ੍ਰਾਂਤੀ ਸਾਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਖਰੀਦ ਸਿੰਘ ਰੰਧਾਵੇ ਵਾਲੇ ਉਹ ਮਹਾਪੁਰਸ਼ ਕਿਉਂਕਿ ਬਾਹਰ ਬੈਠੇ ਆ ਉਹਨਾਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰੰਦਰ ਕਮੇਟੀ ਨੇ ਭਾਵੇਂ ਪਟੀਸ਼ਨ ਪਾਤੀ ਆ ਪਰ ਪਿੱਛੇ ਮੁੜਾਂਗੇ 100 ਬਾਰੇ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਇਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਵਤਾਰ ਸਿੰਘ ਜੀ ਪੰਥ ਬਾਬਾ ਬਿੰਦੀ ਜਨ ਦਲ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸਖਦੇਵ ਸਿੰਘ ਜੀ ਪੁਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁਖਾ ਸਿੰਘ ਜੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਤੀ ਸਾਹਿਬ ਪਹੁੰਚੇ ਆ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ ਤੇ ਮੈਂ ਤੁਹਾਡੇ মিডিਆ ਰਾਹੀਂ ਵੀ ਕਹਿਣਾ ਚਾਹਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਾ ਨਹੀਂ ਲਾਊਗੀ। ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ। ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ। ਸਾਰਿਆਂ ਨੂੰ ਜਿੰਨੀਆਂ ਵੀ ਤਰ੍ਹਾਂ ਦੁਨੀਆ ਭਰ ਦੀਆਂ ਸਿੱਖ ਜਜ਼ਬਾਤ ਜਾਂ ਜਿਹੜੀਆਂ ਸਿੱਖੀ ਪਰੰਪਰਾ ਭਾਰਤੀਆਂ ਸਿੱਖ ਜਜ਼ਬਾਤ ਜਾਂ ਜਿਹੜੀਆਂ ਸਿੱਖੀ ਪਰੰਪਰਾਵਾਂ ਅਨੁਕੂਲ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨੇਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਥ ਦਿਓ ਕਿਉਂਕਿ ਬੰਦੀ ਸਿੰਘ ਸਾਰੇ ਸਮੂਚੇ ਤੌਰ ਤੇ ਤੇ ਚੱਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਣ ਇੱਕ ਕ੍ਰੂਸ਼ੀਅਲ ਸਮਾਂ ਆ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮੈਸਲੇ ਲੈਣੇ ਹੁੰਦੇ ਆ ਤੇ ਸਮਾਂ ਫੇ ਕਈ ਵਾਰੀ ਮਾਫ਼ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੂਚੀ ਕਾਮ ਨੂੰ ਬਗੈਰ ਭਰੋਸੇ ਤੋਂ ਲਾਏ ਤੇ ਇਹ ਸਾਰੀਆਂ ਜਫੇ ਬੰਦੀਆਂ ਨੇ ਇਹੋ ਇੱਕ ਗੱਲ ਰੀਪੀਟ ਕੀਤੀ ਆ ਕਿ ਸਮੂਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ। ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ رائے ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ। ਭਾਈ ਰਾਜੋਣਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਪੀ ਹੋਊਗਾ। ਵੀ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਸੀ ਉਹ ਡਿਲੇ ਨਹੀਂ ਕਰਨੀ। ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ رائے ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜਵਾਨਾ ਸਾਹਿਬ ਦਾ ਨੀ ਕੌਮੀ ਬੋਧਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਹਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਸਿੱਖ ਜਗਤੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਇਕੱਠੇ ਹੋਣ ਤੋਂ ਭਾਵ ਇਕੱਠ ਦਾ ਇੱਥੇ ਮੂਹਰ ਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦਰੇਕਤਾ ਦੇ ਨਾਲ ਹੀ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਬੰਨ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਔਰਤ ਤੋਂ ਬਗੈਰ ਨਹੀਂ ਰਹਿ ਸਕਦਾ ਇਹ ਗੱਲ ਵਿਚਾਰਨ ਦੀ ਲੋੜ ਆ ਸੋ ਦੁਨੀਆ ਭਾਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਮੈਂ ਅਸੀਂ ਪਿੱਛੇ ਅਕਾਲ ਤਖਤਲੇ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ ਸਾਰੇ ਆ ਚੁੱਕੇ ਆ ਇੱਕ ਗੱਲ ਇਹ ਵੀ ਰੱਖਿਓ ਇਹ ਸੁਝਾਅ ਸੁਝਾਅ ਨਹੀਂ ਰਹਿਣੇ ਕੁਝ ਨਾ ਕੁਝ ਉਹਨਾਂ ਤੇ ਕਰਾਂਗੇ ਵੀ ਰੂਪਰੇਖਾ ਵੀ ਲਿਖੀ ਜਾਊਗੀ ਪਰ ਆ ਜਿਹੜਾ ਭਾਈ ਭਗਵਾਨ ਸਿੰਘ ਰਾਜੋਆਣਾ ਦੇ ਸਮੋਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ ਮੈਂ ਇੱਕ ਵਿੱਚ ਇੱਕ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹਣਾ ਪਿੱਛੇ ਅਸੀਂ ਯਤਨ ਕੀਤਾ ਸੀ ਭਈ ਆਪਾਂ ਬੰਦੀ ਸਿੰਘਾਂ ਵਾਲੇ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ ਮੈਂ ਹੁਣ ਇਹ ਤਾਂ ਨਹੀਂ ਕਹਿਣਾ ਵੀ ਉਹ ਚ ਕਿੰਦੂ ਪ੍ਰਾਂਤੂ ਕਨ ਕੀਤਾ ਪਰ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਕਟਾਕ ਸਪਾਉਣ ਵਾਲਿਆਂ ਨੇ ਖਤਾਕ ਸਪਾ ਦਿੱਤੀ ਨਹੀਂ ਤਾਂ ਛੇਰ ਉਦੋਂ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ ਸੋ ਹੁਣ ਜਿਹੜਾ ਠੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਵਿਸ਼ਵ ਭਾਈਚਾਰੇ ਦੀ ਨਮਾਇੰਦਾ ਇਕੱਠ ਉਹ ਨਮਾਇੰਦਾ ਇਕੱਠ ਤੇ ਤੇਜਾ ਸਿੰਘ ਜੀ ਸਮੁੰਦਰੀ ਹਾਲ ਦੇ ਵਿੱਚ ਜੇ ਜ਼ਿਆਦਾ ਕਾਠੋ ਕੋ ਉਥਾਂ ਬਦਲਾਂਗੇ ਮੈਂ ਨਿਮਰਤਾ ਸਹਿਤ ਦਿਲ ਦੀਆਂ ਢਗਿਆਈਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਬੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜੇ ਤਾਂ ਦੇ ਅਗਲਾ ਹੋਵੇ ਉਸ ਤਾਂ ਦੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟ-ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮੈਂਦਾ ਇਕੱਠ ਜਿਨਾਂ ਚ ਬੁੱਧੀਜੀਵੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾਲ ਦਾਲ ਖਾਲਸਾ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰੈਅ ਬਣ ਸਕੇ ਸੋ ਐਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਵਿਦਵਾਨਾਂ ਦੇ ਇਕੱਠ ਕਰਕੇ ਚਾਹੁੰਦੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਭਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਤੱਕ ਦੋ ਦੋ ਕਨਵਿਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਵਾਚੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਰਸ਼ ਪਿਛਲੇ ਸਮਿਆਂ ਚ ਲੜੜੇ ਆ। ਵੱਡੇ-ਵੱਡੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ। ਅਸੀਂ ਨਹੀਂ ਚਾਹੁੰਦੇ ਕਿ ਅਨਸੈਸਰੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲੀਏ ਪਰ ਇਹ ਜਿਹੜੀ ਕੌਮੀ ਪੀੜਾ ਆ ਇਹ ਸਮੁੱਚੀ ਕੌਮ ਦੀ ਆ। ਸੋ ਮੈਂ ਸਾਰਿਆਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਦਾ। ਇਹ ਅੱਜ ਅਸੀਂ ਮੁੱਖ ਤੌਰ ਦੇ ਉੱਤੇ ਬਈ ਛੋਟੀ-ਛੋਟੀ ਰਾਇ ਲੈ ਕੇ ਇਸ ਮੁੱਦੇ ਨੂੰ ਫਿਰ ਇੱਕ ਕੌਮੀ ਮੁੱਦਾ ਬਣਾ ਕੇ ਤੁਹਾਡੀ ਕਚਹਿਰੀ ਵਿੱਚ ਜਾਈਏ ਸੋ ਮੈਂ ਅੰਤ ਦੇ ਵਿੱਚ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਜਿਹੜੇ ਵੀ ਪ੍ਰੈਸ ਕਾਨਫਰੰਸ ਵੀ ਸੌਣ ਦੇ ਹੋਣਗੇ ਸਮੁੱਚੇ ਬਿਸ਼ਪ ਭਾਈਚਾਰੇ ਨੂੰ ਬੇਨਤੀ ਕਰੂੰਗਾ ਉਹਦੇ ਲਈ ਅਸੀਂ ਇਸ਼ਤਿਹਾਰ ਵੀ ਜਾਰੀ ਕਰਾਂਗੇ ਉਹਦੇ ਲਈ ਅਸੀਂ ਆਪਣੇ ਤੌਰ ਤੇ ਯਤਨ ਵੀ ਕਰਾਂਗੇ ਸਾਰਿਆਂ ਨੂੰ ਵੀ ਉਹ ਸਾਰੇ ਇਸ ਇਕੱਠ ਦੇ ਵਿੱਚ ਨਮਾਇंदे ਤੌਰ ਤੇ ਪਹੁੰਚਣ ਤਾਂ ਕਿ ਕੌਮ ਸਮੁੱਚੇ ਤੌਰ ਤੇ ਜਿਹੜਾ ਕੋਈ ਫੈਸਲਾ ਲੈ ਸਕੇ ਤੋਂ ਤੁਹਾਡਾ মিডিਏ ਵਾਲਿਆਂ ਦਾ ਵੀ ਸਾਰਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2019 ਚ 550 ਸਾਲਾਂ ਪਹਿਲੇ ਸਰਕਾਰ ਨੇ ਐਲਾਨ ਕੀਤਾ ਉਸ ਤੋਂ ਬਾਅਦ ਉਸ ਤੇ ਕੋਈ ਹੰਗਲ ਨਹੀਂ ਹੋਇਆ अनेका ਵਾਰ ਸੀ ਮੁਲਾਕਾਤ ਦਾ ਸਮਾਂ ਮੰਗਿਆ ਚੁੱਕੀਆਂ ਲਿੱਗੀਆਂ ਅਜੇ ਵੀ ਸਰਕਾਰ ਤੋਂ ਕੀ ਆਸ ਰੱਖਦੇ ਹੋ ਦੇਖੋ ਅਸੀਂ ਹੁਣ ਸਰਕਾਰ ਤੇ ਕੋਈ ਆਸ ਨਹੀਂ ਰੱਖਦੇ ਬਿਲਕੁਲ ਆਸ ਅਸੀਂ ਛੱਡ ਦਿੱਤੀ ਕੋਈ ਆਸ ਨਹੀਂ ਕਿਉਂਕਿ ਜਿਹੜੀ ਅਸੀਂ 5 ਮੈਂਬਰੀ ਕਮੇਟੀ ਸ਼੍ਰੀ ਕਾਲਤਾਖਰ ਸਾਹਿਬ ਤੋਂ ਬਣੀ ਸੀ ਜਿਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਹਵਦਾਰ ਦੇ ਵੀ ਸੀਗੇ ਉਹਦਾ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਪਰ ਉਹ ਟਾਈਮ ਫੇਪੀਚੇ ਕੱਢ ਦਿੱਤਾ ਤੇ ਹੁਣ ਸਾਨੂੰ ਈਮੇਲ ਆ ਗਈ ਆ ਕਿ ਤੁਹਾਨੂੰ ਜਿਹੜਾ ਮੈਨਜ਼ਾ ਉਹ ਸਮਾ ਸੀ ਉਹ ਕਲੋਜ਼ ਕਰ ਦਿੱਤਾ ਗਿਆ ਸੋ ਹੁਣ ਸਾਨੂੰ ਤਾਂ ਆਸ ਹੀ ਨਹੀਂ ਅਸੀਂ ਤਾਂ ਹੁਣ ਲੋਕਾਂ ਦੀ ਸਿੱਖ ਪੰਥ ਦੀ ਕਚਹਿਰੀ 'ਚ ਅਪੀਲ ਕਰਾਂਗੇ ਸਿੱਖ ਪੰਥ ਨੂੰ ਅਪਰੋਚ ਕਰਾਂਗੇ ਵੀ ਤੁਸੀਂ ਇਹਦਾ ਹੱਲ ਕੱਢੋ ਇਹ ਸਰਕਾਰ ਤੇ ਹੁਣ ਨਾ ਸਾਨੂੰ ਕੋਈ ਆਸ ਹੈ ਤੇ ਨਾ ਅਸੀਂ ਨਾ ਤੇ ਹੁਣ ਕੋਈ ਆਸ ਰੱਖਦੇ ਹਾਂ ਭਾਈ ਰਾਜੂ ਵਾਲੇ ਦੀ ਫਾਂਸੀ ਨੂੰ ਰੁਕਵਾਉਣ ਦੇ ਲਈ ਸਾਰਾ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਤੇ 2012 ਨੂੰ ਇਕੱਠਾ ਹੋ ਗਿਆ ਸੀ ਉਹਦਾ ਨਤੀਜਾ ਸੀ ਕਿ ਭਾਈ ਤੌਜੂ ਵਾਲੇ ਨੂੰ ਜਿੰਦਾ ਸ਼ਹੀਦ ਦਾ ਕਿਤਾਬ ਦਿੱਤਾ ਗਿਆ ਜਿਹੜਾ ਉਹਨਾਂ ਨੇ 27 ਮਾਰਚ 2012 ਨੂੰ ਕਬੂਲ ਵੀ ਕਰ ਲਿਆ ਸੀ 23 ਮਾਰਚ ਨੂੰ ਜਿਹੜਾ ਦਿੱਤਾ ਸੀ ਉਹਦਾ ਹੀ ਨਤੀਜਾ ਸੀ ਉਹਨਾਂ ਦੀ ਫਾਂਸੀ ਤੇ ਰੋਕ ਵੀ ਲੱਗ ਗਈ ਸੀ ਭਾਈ ਰਣਜੀਤ ਸਿੰਘ ਨੂੰ ਜੇਕਰ ਸ੍ਰੀ ਅਕਾਲ ਤਾਂ ਕਿ ਸਰਦਾਰ ਜੱਨੇਦਾਰ ਲਾ ਕੇ ਰਿਹਾ ਕੀਤਾ ਜਾ ਸਕਦਾ ਅੱਜ ਸੀਟ ਖਾਲੀ ਪਈ ਆ ਕੀ ਭਾਈ ਰਾਜੋਆਣੇ ਨੂੰ ਜੱਨੇਦਾਰ ਲਾ ਕੇ ਸਤਕਾਰ ਦੇ ਨਾਲ ਵਾਪਸ ਨਹੀਂ ਕੀਤਾ ਜਾ ਸਕਦਾ ਦੇਖੋ ਬੇਨਤੀ ਇਹ ਆ ਦੋ ਗੱਲਾਂ ਇਕੱਠੀਆਂ ਹੋ ਗਈਆਂ ਭਾਈ ਬਲਵੰਤ ਸਿੰਘ ਰਾਜੋਆਣਾ ਅੱਜ ਕਹਿ ਰਹੇ ਆ ਵੀ ਜੇ ਤੁਸੀਂ ਉਹ ਮੇਰੀ ਨਾਂ ਆਪਣੇ ਫਾਂਸੀ ਰਕਾਉਂਦੇ ਤੇ ਮੈਂ ਅੱਜ ਦਾ ਕੱਤੇ ਦੂਜੀ ਦੁਨੀਆ ਚ ਹੋਣਾ ਸੀ ਗੁਰੂ ਚਾਪ ਦੇ ਚਰਨਾ ਚ ਹੋਣਾ ਸੀ ਆਪਣੀ ਆਪਣੀ ਬੰਦੇ ਦੀ ਮਾਨਸਿਕ ਦਿਸ਼ਾ ਨਹੀਂ ਇਹ ਗੁਰੂ ਦੀ ਕਿਰਪਾ ਆ ਕਿਸੇ ਦਾ ਮਰਨ ਨੂੰ ਜੀ ਨਹੀਂ ਕਰਦਾ ਸਿਰ ਦੇਣ ਨੂੰ ਨਹੀਂ ਜੀ ਕਰਦਾ ਪਰ ਉਹਨਾਂ ਨੇ ਕਿਹਾ ਵੀ ਜੇ ਉਹ ਨਾਂ ਪ੍ਰੋਡਿਸ਼ਨਾਂ ਪ੍ਰੋਡਿਸ਼ਨਾਂ ਪਾਉਂਦੇ ਤੁਸੀਂ ਆ ਨਾਂ ਕਾਰਜ ਕਰਦੇ ਤੇ ਮੇਰਾ ਖਿਆਲ ਦੇਖਾਂ ਜਿਹੜੇ ਮੇਰੇ ਸਵਾਸ ਆ ਉਹ ਸਫਲ ਹੋ ਜਾਂਦੇ ਬਾਕੀ ਜਿਹੜੀ ਤੁਸੀਂ ਦੂਸਰੀ ਗੱਲ ਕਹੀ ਆ ਇਹ ਕਿਉਂਕਿ ਕੌਮ ਦਾ ਮੁੱਦਾ ਆ ਸਾਰੀ ਕੌਮ ਨੇ ਇਹਨੂੰ ਬੈਠ ਕੇ ਵਿਚਾਰਨਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਚੰਗਾ ਸਾਰਥਕ ਹੱਲ ਸਤਗੁਰੂ ਜੀ ਕਟਣ ਤੁਹਾਡੀ ਕਿੰਨੇ ਤਰੀਕ ਨੂੰ ਰੱਖੀ ਐ ਜੀ ਮੀਟਿੰਗ ਦੱਸੋ ਅਸੀਂ ਹੁਣ ਨਿਰਣਾ ਕਰਾਂਗੇ ਬੈਠ ਕੇ ਕਿਉਂਕਿ ਇਹ ਤੇਜ਼ੀ ਨਾਲ ਫੈਸਲਾ ਨਹੀਂ ਇੱਕਦਮ ਹੁਣ ਹੁਣ ਮੈਂ ਉਹਦੇ ਦਿਨਾਂ 'ਚ ਇੱਕ ਸਿੱਖ ਵਿਦਵਾਨਾਂ ਦੀ ਤੇ ਸਾਰੀਆਂ ਫੈਡਰੇਸ਼ਨਾਂ ਦੀਆਂ ਤੇ ਜਿਹੜੇ ਦੂਸਰੀਆਂ ਜਥੇਬੰਦੀਆਂ ਉਹ ਸਾਰਿਆਂ ਦੀ ਵੀ رائے ਲਵਾਂਗਾ ਲੈ ਕੇ ਵੀ ਤਰੀਕ ਦਾ ਫੈਸਲਾ ਕਿਉਂਕਿ ਬਿਸ਼ਪ ਪਦਰੀ ਅਸੀਂ ਚਾਹਨੇ ਕਰੀਏ ਇਹ ਪਾਰਾ ਅਸੀਂ ਹੁਣ ਲਟਕਾਉਣਾ ਵੀ ਨਹੀਂ ਚਾਹੁੰਦੇ ਪਰ ਕਿਉਂਕਿ ਇਕੱਲੇ ਤਾਂ ਇਕੱਲੇ ਕੰਮ ਨਹੀਂ ਬਾਬਾ ਜੀ ਹੁਣ ਹੀ ਸਾਰਿਆਂ ਨੇ ਸੁਝਾਅ ਵੀ ਦਿੱਤੇ ਆ ਕਿ ਇੱਕਦਮ ਜਲਦੀ ਵਿੱਚ ਤੇ ਜਲਦੀ ਵਿੱਚ ਫੈਸਲਾ ਕਦੇ ਕਈ ਵਾਰੀ ਠੀਕ ਨਹੀਂ ਹੁੰਦਾ ਤੇ ਮੇਰਾ ਆਮ ਵੀ ਸੁਭਾਅ ਆ ਤੇ ਜਲਦੀ ਨਹੀਂ ਕਰਦਾ ਪਰ ਇਹਦੇ ਵਿੱਚ ਢਿੱਲ ਨਹੀਂ ਕੀਤੀ ਜਾ ਉਹ 17 ਸਾਲ ਦੇ ਉਹਨਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਫਾਂਸੀ ਦੀ ਚੱਕੀ ਦੇ ਵਿੱਚ ਰੱਖਿਆ ਆ ਉਹ ਕਿਉਂਕਿ ਪ੍ਰਾਈਮ ਮਿੰਿਸਟਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਆ ਉਹ ਆਮਰ ਕੈਚ ਤਬਦੀਲ ਕਰ ਦਿੱਤੀ ਜਾਊਗੀ ਇਸ ਕਰਕੇ ਉਹ ਅੱਜ ਤੱਕ ਤਬਦੀਲ ਨਹੀਂ ਹੋਈ ਉਹਦੇ ਵਿੱਚ ਇੱਕ ਵੱਡੀ ਪਟੀਸ਼ਨ ਜਿਹਨੂੰ ਆਪਾਂ ਮਾਰਸੀ ਪਟੀਸ਼ਨ ਕਹਿੰਦੇ ਆ ਉਹ ਪਾਈ ਰਾਜਵਾਨਾ ਸਾਹਿਬ ਨੇ ਕਿਤੇ ਵੀ ਨਹੀਂ ਪਾਈ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਾਂਦਾ ਟ੍ਰਾਇਲ ਚੱਲਿਆ ਲੋਅਰ ਕੋਰਟ 'ਚ ਡ੍ਰਾਇਲ ਕੋਰਟ 'ਚ ਵੀ ਤੇ ਹਾਈ ਕੋਰਟ ਵਿੱਚ ਉਹ ਗਏ ਨਹੀਂਗੇ ਉਹਨਾਂ ਨੇ ਅੱਜ ਤੱਕ ਇੱਕੋ ਹੀ ਸਿੱਧਕ ਰੱਖਿਆ ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਇਹੋ ਹੀ ਗੱਲ ਉਹ ਕਹਿੰਦੇ ਮੈਂ ਕੋਰਟ ਚ ਕਹੀ ਆ ਸੋ ਇਸ ਕਰਕੇ ਉਹ ਪਟੀਸ਼ਨ ਪਾਈ ਸੀ ਅਸੀਂ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਿਹੜੀ 14 ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ ਇਨ ਬਿਟਵੀਨ ਨਹੀਂ ਦੋ ਵਾਰੀ ਪਹਿਲਾਂ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜਵਾਨਾ ਸਾਹਿਬ ਵੱਲੋਂ ਕਿਹੜੀ ਪਟੀਸ਼ਨ ਸੀ ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ ਮੈਂ ਨਹੀਂ ਪਾਈ ਉਹਦੇ ਦੇ ਫੈਸਲਾ ਦਿੱਤਾ ਜਾਵੇ ਤੇ 2022 ਦੇ ਵਿੱਚ ਉਹ ਜਿਹੜੀ ਡਿਸਪੋਜ਼ ਆਫ ਹੋ ਗਏ ਸੈਂਟਰ ਸਰਕਾਰ ਨੂੰ ਸਾਖਤ ਹਦਾਇਤ ਕੀਤੀ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਉਹ ਤੁਹਾਡਾ ਪਹਿਲਾਂ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰੇੋਂ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇਰ ਪਟੀਸ਼ਨ ਜਿਹੜੀ ਦੁਆਰਾ ਪਾਈ ਸੀ ਪੈਂਡਿੰਗ ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ ਉਹ ਮੈਂ ਬਾਅਦ 'ਚ ਅੱਜ ਨਹੀਂ ਮੈਂ ਬਾਅਦ 'ਚ ਉਹ ਨਾ ਜਾਰੀ ਕਰੂੰਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਓ ਤੇ ਮੈਂ ਤਾਂ ਕਹਿੰਦਾ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਤੇ ਮੈਂ ਉਸ ਦਿਨ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੁਣ ਵੀ ਉਹ ਨਹੀਂ ਡਟ ਕੇ ਕਿਹਾ ਮੈਂ ਤੁਹਾਡੇ ਮੀਡੀਆ 'ਚ ਕਹਿ ਦਿਆਂ ਉਹ ਕਹਿੰਦੇ ਵੀ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ ਕਿਉਂਕਿ ਮੈਂ ਜੋ ਕੀਤਾ ਮੈਂ ਦਰੇੜਤਾ ਦੇ ਨਾਲ ਕੀਤਾ ਤੇ ਪਰ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਾਸਤਾ ਬੰਦ ਕਰਕੇ ਬੈਠੀ ਆ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ ਮੈਂ ਐਸਲੇ ਸਾਰੇ ਫਾਸਲੇ ਮਚਾ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਮਨੇ ਕਮੇਟੀ ਨੇ ਕਿ ਪਟੀਸ਼ਨ ਸਰਕਾਰ ਡਿਸਪੋਜ਼ ਆਫ ਨਹੀਂ ਕਰ ਰਹੀ ਭਾਈ ਰਾਜਵਾਨਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਕਿ ਤੁਸੀਂ ਲਾਂਬੇ ਹੋ ਜਾਓ ਫੇਰ ਸਰਕਾਰ ਜਾਣੇ ਤਾਂ ਮੈਂ ਜਾਣਾ ਪਰ ਕਿਉਂਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਬੁੱਢਾ ਦਲ ਬਾਬਾ ਵਿਧੀ ਜਾਨ ਦਾਲ ਤਰਨਾ ਦਾਲ ਤੇ ਸਾਡੀ ਸਤਕਾਰ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ ਕਾਰ ਸੇਵਾ ਵਾਲੇ ਮਹਾਪੁਰਸ਼ ਉਹ ਤੋਂ ਇਲਾਵਾ ਸਿੰਘ ਸਹਿਬਾਨ ਸੱਚਖੰਡ ਦੇ ਦੋ ਗ੍ਰਾਂਤੀ ਸਹਿਬਾਨ ਉਹ ਅਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਮਹਾਪੁਰਸ਼ ਕਿਉਂਕਿ ਬਾਹਰ ਬੈਠੇ ਆ ਉਹਨਾਂ ਕੋਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ ਏ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼ੌਮਣੀ ਗੁਰਦੁਆਰਾ ਬੰਦਰ ਕਮੇਟੀ ਨੇ ਭਾਵੇਂ ਪਟੀਸ਼ਨ ਪਾ ਦਿੱਤੀ ਆ ਪਰ ਪਿੱਛੇ ਮੁੜਾਂਗੇ 100 ਬਾਰੀ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਇਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਵਤਾਰ ਸਿੰਘ ਜੀ ਬੰਦ ਬਾਬਾ ਬੀਦੀ ਜਨ ਦਲ ਬਾਬਾ ਜੋਗਾ ਸਿੰਘ ਜੀ ਤਰਨਾਦਾਲ ਬਾਬਾ ਬਕਾਲਾ ਸੰਤ ਬਾਬਾ ਨਿਹਾਲ ਸਿੰਘ ਜੀ ਹੜੀਆਂ ਬੇਲਾਂ ਵਾਲੇ ਗਾਮਦੇਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸਖਦੇਵ ਸਿੰਘ ਜੀ ਪੂਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁਖਾ ਸਿੰਘ ਜੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼ਿਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਦੀ ਸਾਹਿਬ ਪਹੁੰਚੇ ਆ। ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ ਤੇ ਮੈਂ ਤੁਹਾਡੇ মিডিਆ ਰਾਹੀਂ ਵੀ ਕਹਿਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਣ ਨਹੀਂ ਲਾਊਗੀ। ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ। ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ। ਸਾਰਿਆਂ ਨੂੰ ਜਿੰਨੀਆਂ ਵੀ तरह ਦੁਨੀਆ ਭਾਰਤੀਆਂ ਸਿੱਖ ਰਜਵਾਦ ਜਾਂ ਜਿਹੜੀਆਂ ਸਿੱਖੀ ਪਰੰਪਰਾ ਭਾਰਤੀਆਂ ਸਿੱਖ ਰਜਵਾਦ ਜਾਂ ਜਿਹੜੀਆਂ ਸਿੱਖੀ ਪਰੰਪਰਾਮਾ ਅਨੁਕੂਲ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਫ ਦਿਓ ਕਿਉਂਕਿ ਬੰਦੀ ਸਿੰਘ ਸਾਰੇ ਸਮੁੱਚੇ ਤੌਰ ਤੇ ਤੇ ਚੱਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੂਆਣਾ ਇੱਕ ਕ੍ਰੂਸ਼ੀਅਲ ਸਮਾਂ ਆ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮੈਸਲੇ ਲੈਣੇ ਹੁੰਦੇ ਆ ਦੇ ਸਮਾਂ ਫੇ ਕਈ ਵਾਰੀ ਮਾਫ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੁੱਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਾਏ ਤੇ ਇਹ ਸਾਰੀਆਂ ਜਥੇਬੰਦੀਆਂ ਨੇ ਇਹੋ ਇੱਕ ਗੱਲ ਰਿਪੀਟ ਕੀਤੀ ਆ ਕਿ ਸਮੁੱਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ رائے ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ ਭਾਈ ਰਾਜਵਾਨਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਪੀ ਹੋਊਗਾ ਵੀ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਅਸੀਂ ਉਹ ਡਿਲੇ ਨਹੀਂ ਕਰਨੀ ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ ਰੈ ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜਵਾਨਾ ਸਾਹਿਬ ਦਾ ਨਹੀਂ ਇਹ ਕੌਮੀ ਮੁੱਦਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਹਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਵੀ ਸਿੱਖ ਜਗਤ ਦੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਅਖਤੇ ਹੋਣ ਤੋਂ ਭਾਵ ਇਕੱਠ ਦਾ ਇਥੇ ਮੂਹਰ ਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦ੍ਰਿੜਤਾ ਦੇ ਨਾਲ ਹੀ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਮੰਨ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਔੜ ਤੋਂ ਬਗੈਰ ਨਹੀਂ ਰਹਿ ਸਕਦਾ ਇਹ ਗੱਲ ਵਿਚਾਰਨ ਦੀ ਲੋੜ ਆ ਸੋ ਦੁਨੀਆ ਭਾਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਭਾਵੇਂ ਅਸੀਂ ਪਿੱਛੇ ਅਕਾਲ ਤਖਤਲੇ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ سارے ਆ ਚੁੱਕੇ ਆ ਇੱਕ ਗੱਲ ਇਹ ਵੀ ਰੱਖਿਓ ਇਹ ਸੁਝਾਅ ਸੁਝਾਅ ਨਹੀਂ ਰਹਿਣੇ ਕੁਛ ਨਾ ਕੁਛ ਉਹਨਾਂ ਤੇ ਕਰਾਂਗੇ ਵੀ ਰੂਪਰੇਖਾ ਵੀ ਲਿਖੀ ਜਾਊਗੀ ਪਰ ਆ ਜਿਹੜਾ ਭਾਈ ਭਲਵੰਤ ਸਿੰਘ ਰਾਜੋਵਾਨਾਂ ਦੇ ਸਮੂੱਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ। ਮੈਂ ਇੱਕ ਵਿੱਚ ਇੱਕ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹਣਾ ਪਿੱਛੇ ਅਸੀਂ ਯਤਨ ਕੀਤਾ ਸੀ ਵੀ ਆਪਾਂ ਬੰਦੀ ਸਿੰਘਾਂ ਲਈ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ। ਮੈਂ ਹੁਣ ਇਹ ਤਾਂ ਨਹੀਂ ਕਹਿਣਾ ਵੀ ਉਹ ਕਿੰਦੂ ਪ੍ਰਾਂਤੂ ਕਿਨ ਕੀਤਾ। ਪਰ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਖਿਤਾਕ ਸਪਾਉਣ ਵਾਲਿਆਂ ਨੇ ਖਿਤਾਕ ਸਪਾ ਦਿੱਤੀ। ਨਹੀਂ ਤਾਂ ਛੇ ਉਸ ਦਿਨ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ। ਸੋ ਹੁਣ ਜਿਹੜਾ ਠੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਬਿਸ਼ਪ ਭਾਈਚਾਰੇ ਦੀ ਨਮੈਂਦਾ ਕੱਠ। ਉਹ ਨਮੈਂਦਾ ਕੱਠ ਤੇ ਤੇਜਾ ਸਿੰਘ ਦੀ ਸਮੁੰਦਰੀ ਹਾਲ ਦੇ ਵਿੱਚ ਜੇ ਜ਼ਿਆਦਾ ਕਾਠੋਂ ਕੋ ਉਥਾਂ ਬਦਲਾਂਗੇ ਮੈਂ ਨਿਮਰਤਾ ਸਹਿਤ ਦਿਲ ਦੀਆਂ ਡਗਹਾਈਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਬੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜੇ ਥਾਂ ਤੇ ਅਗਲਾ ਹੋਵੇ ਉਸ ਥਾਂ ਤੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟ-ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮਾਇੰਦਾ ਇਕੱਠ ਜਿੰਨਾਂ ਚ ਬੁੱਧੀ ਜੀਬੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾਲ ਦਾਲ ਖਾਲਸਾ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ رائے ਬਣ ਸਕੇ ਸੋ ਐਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਵਿਦਵਾਨਾਂ ਦੇ ਇਕੱਠ ਕਰਕੇ ਚਾਹੁੰਦੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਪਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਤੱਕ ਦੋ ਦੋ ਕਨਵੈਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਬਾਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਰਸ਼ ਪਿਛਲੇ ਸਮਿਆਂ ਚ ਲੜੇ ਆ ਵੱਡੇ ਵੱਡੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ ਅਸੀਂ ਨਹੀਂ ਚਾਹੁੰਦੇ ਕਿ ਅਨ ਸੈਸਲੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲੀਏ ਪਰ ਇਹ ਜਿਹੜੀ ਕੌਮੀ ਪੀੜਾ ਹੈ ਇਹ ਸਮੁੱਚੀ ਕੌਮ ਦੀ ਆ ਸੋ ਮੈਂ ਸਾਰਿਆਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਦਾ ਇਹ ਅੱਜ ਅਸੀਂ ਮੁੱਖ ਤੌਰ ਦੇ ਉੱਤੇ ਬਈ ਛੋਟੀ ਛੋਟੀ ਰਾਇ ਲੈ ਕੇ ਇਸ ਮੁੱਦੇ ਨੂੰ ਫਿਰ ਇੱਕ ਕੌਮੀ ਮੁੱਦਾ ਬਣਾ ਕੇ ਤੁਹਾਡੀ ਕਚਹਿਰੀ ਵਿੱਚ ਜਾਈਏ ਸੋ ਮੈਂ ਅੰਤ ਦੇ ਵਿੱਚ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਜਿਹੜੇ ਵੀ ਪ੍ਰੈਸ ਕਾਨਫਰੰਸ ਵੀ ਸੁਣਦੇ ਹੋਣਗੇ ਸੋ